Punjab, Haryana, Rajasthan ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।
ਬੋਲ ਬਾਬਾ ਗੋਰਖਨਾਥ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਟਿੱਲਾ ਬਾਬਾ ਗੋਰਖਨਾਥ ਜੀ ਮਹਾਰਾਜ, ਡੇਰਾ ਬਾਬਾ ਅਮਰਨਾਥ ਜੀ ਮਹਾਰਾਜ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੇ ਹਰ ਸਾਲ ਦੀ ਤਰ੍ਹਾਂ ਮਹਾਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਪੀਰ ਪੂਰਨ ਨਾਥ ਜੀ, ਸਮੂਹ ਨਗਰ ਨਿਵਾਸੀ, ਇਲਾਕੇ ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੀ ਸੰਗਤਾਂ ਦੇ ਸਹਿਯੋਗ ਨਾਲ ਅਤੇ ਡੇਰੇ ਦੇ ਸਮੁੱਚੇ ਸੇਵਾਦਾਰਾਂ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ 'ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਵੱਖ-ਵੱਖ ਕਲਾਕਾਰਾਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ।
ਹੋ ਗੋਰਖ ਟਿੱਲੇ ਤੋਂ ਮੈੜੀ ਦੀ ਦਿਆ ਪੀਰ ਦੀ, ਗੋਰਖ ਟਿੱਲੇ ਤੋਂ ਮੈੜੀ ਦੀ ਦਿਆ ਪੀਰ ਦੀ। ਆਉਣਾ ਵੇਖ ਗੋਰਖਾ ਝੁਕਦੀ ਦੁਨੀਆ ਸਾਰੀ, ਆਉਣਾ ਵੇਖ ਗੋਰਖਾ ਝੁਕਦੀ ਦੁਨੀਆ ਸਾਰੀ। ਹੋ ਕੀ ਕੀ ਸਿਫਤਾਂ ਕਰੀਏ ਮੈੜੀ ਦੇ ਦਰਬਾਰ ਦੀਆਂ, ਕੀ ਕੀ ਸਿਫਤਾਂ ਕਰੀਏ ਮੈੜੀ ਦੇ ਦਰਬਾਰ ਦੀਆਂ। ਮੈਂ ਮਜ਼ਾਰ ਪੀਰ ਦੀ ਤਿੰਨ ਲੋਕਾਂ ਤੋਂ ਨਿਆਰੀ, ਮੈਂ ਮਜ਼ਾਰ ਪੀਰ ਦੀ ਤਿੰਨ ਲੋਕਾਂ ਤੋਂ ਨਿਆਰੀ।
ਹੋ ਪੂਰਾ ਟਿੱਬਾ ਪੀਰ ਦਾ ਲੋਕ ਸਲਾਮਾਂ ਕਰਦੇ ਨੇ, ਪੂਰਾ ਟਿੱਬਾ ਪੀਰ ਦਾ ਲੋਕ ਸਲਾਮਾਂ ਕਰਦੇ ਨੇ। ਹੁੰਦੀ ਨਜ਼ਰ ਮਿਹਰ ਦੀ ਪੱਕੀ ਬਾਤ ਹਮਾਰੀ, ਹੁੰਦੀ ਨਜ਼ਰ ਮਿਹਰ ਦੀ ਪੱਕੀ ਬਾਤ ਹਮਾਰੀ। ਬਹੁਤ ਸੋਹਣੇ ਲੱਗਦੇ ਨੇ ਸੰਗ ਇਹ ਰੋਈਆਂ ਦੇ ਵਿੱਚ ਰੰਜਾਂ ਦੇ, ਸੋਹਣੇ ਲੱਗਦੇ ਨੇ ਸੰਗ ਇਹ ਰੋਈਆਂ ਦੇ ਵਿੱਚ ਰੰਜਾਂ ਦੇ। ਇੱਥੇ ਸੁਰਗਾਂ ਤੋਂ ਵੱਧ ਲੱਗਦੀ ਐ ਸਰਦਾਰੀ, ਇੱਥੇ ਸੁਰਗਾਂ ਤੋਂ ਵੱਧ ਲੱਗਦੀ ਐ ਸਰਦਾਰੀ। ਹੋ ਕਿਧਰੇ ਡੰਮ ਡੰਮ ਡੋਰੂ ਵੱਜਦੇ ਵਾਂਗਰ ਬੱਦਲਾਂ ਦੇ, ਕਿਧਰੇ ਡੰਮ ਡੰਮ ਡੋਰੂ ਵੱਜਦੇ ਵਾਂਗਰ ਬੱਦਲਾਂ ਦੇ। ਮੱਥਾ ਟੇਕੇ ਦੁਨੀਆ ਆਪਣੀ ਵਾਰੋ ਵਾਰੀ, ਮੱਥਾ ਟੇਕੇ ਦੁਨੀਆ ਆਪਣੀ ਵਾਰੋ ਵਾਰੀ। ਹੋ ਝੂਲੇ ਝੂਲਣ ਵੱਖਰੀ ਰੌਣਕ ਵਿੱਚ ਬਾਜ਼ਾਰਾਂ ਦੇ, ਝੂਲੇ ਝੂਲਣ ਵੱਖਰੀ ਰੌਣਕ ਵਿੱਚ ਬਾਜ਼ਾਰਾਂ ਦੇ। ਦਾਰਾਵਨ ਸ਼ਰਧਾਲੂ ਆਉਂਦੇ ਖਿੱਚ ਤਿਆਰੀ, ਦਾਰਾਵਨ ਸ਼ਰਧਾਲੂ ਆਉਂਦੇ ਖਿੱਚ ਤਿਆਰੀ।
ਜਾ ਕੇ ਮੈੜੀ ਦੇ ਵਿੱਚ ਦਰਸ਼ਨ ਕਰੀਏ ਪੀਰ ਦੇ।
ਕਲੰਦਰ ਅਲੀ ਸ਼ਾਹਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਓ ਲਾਲ ਮੇਰੀ। ਧਨਨ ਧਨਨ ਤੇਰੀ ਨੌਬਤ ਬਾਜੇ, ਧਨਨ ਧਨਨ ਤੇਰੀ ਨੌਬਤ ਬਾਜੇ, ਤੇਰੀ ਨੌਬਤ ਬਾਜੇ। ਔਰ ਬਜੇ ਗੜੇ ਆ ਬਲਾ ਝੂਲੇ ਲਾਲਣ, ਔਰ ਬਜੇ ਗੜੇ, ਔਰ ਬਜੇ ਗੜੇ ਆ ਬਲਾ ਝੂਲੇ ਲਾਲਣ, ਸਿੰਧੜੀ ਦਾ ਸੇਵਣ ਰਾਸ਼ਦੀ ਸ਼ਾਹਬਾਜ਼ ਕਲੰਦਰ, ਦਮਾਦਮ ਮਸਤ ਕਲੰਦਰ, ਅਲੀ ਸ਼ਾਹਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਓ ਲਾਲ ਮੇਰੀ। ਸਦਕੇ ਲਾਲ ਕਲੰਦਰ ਝੂਲੇ ਝੂਲੇ ਲਾਲ ਕਲੰਦਰ, ਸਦਕੇ ਸਦਕੇ ਲਾਲ ਕਲੰਦਰ ਝੂਲੇ ਝੂਲੇ ਲਾਲ ਕਲੰਦਰ, ਸਦਕੇ ਸਦਕੇ ਲਾਲ ਕਲੰਦਰ ਝੂਲੇ ਝੂਲੇ ਲਾਲ ਕਲੰਦਰ, ਲਾਲ ਕਲੰਦਰ ਝੂਲੇ ਝੂਲੇ ਲਾਲ। ਨਬੀ ਦੀ ਆਲ ਕਲੰਦਰ, ਨਬੀ ਦੀ ਆਲ ਕਲੰਦਰ, ਨਬੀ ਦੀ ਆਲ ਕਲੰਦਰ, ਮੇਰੇ ਗਮਖਾਰ ਕਲੰਦਰ, ਹੱਕ ਦਮਾਦਮ ਮਸਤ ਕਲੰਦਰ, ਅਲੀ ਸ਼ਾਹਬਾਜ਼ ਕਲੰਦਰ, ਅਲੀ ਦਮ ਦਮ ਦੇ ਅੰਦਰ, ਅਲੀ ਦਾ ਪਹਿਲਾ ਨੰਬਰ। ਹੋ ਲਾਲ ਮੇਰੀ, ਓ ਲਾਲ ਮੇਰੀ।
ਘਨੌਰ ਵਾਲੇ ਨਕਲੀਆਂ ਨੂੰ
ਇੱਕ ਐਲਾਨ ਕਰਕੇ ਆ ਮੇਰੇ ਕੰਨੀਓ।
ਕੀ ਐਲਾਨ ਕਰਕੇ ਆਵਾਂ ਜੀ?
ਐ ਵੀ ਘਨੌਰ ਵਾਲੇ ਨਕਲੀਓ।
ਅੱਛਾ ਜੀ।
ਚੰਡੀਗੜ੍ਹ ਤੋਂ ਇੱਕ ਪ੍ਰੋਫੈਸਰ ਆਇਆ।
ਲੈ ਭਾਈ ਘਨੌਰ ਵਾਲੇ ਨਕਲੀਓ, ਹਾਂਜੀ, ਇੱਕ ਚੰਡੀਗੜ੍ਹ ਤੋਂ ਥ੍ਰੈਸ਼ਰ ਆਇਆ।
ਥ੍ਰੈਸ਼ਰ ਦਾ ਮਸ਼ੀਨਰੀ ਦਾ ਨਾਮ ਆ।
ਮੈਂ ਵੀ ਕਹਿਣਾ ਵੀ ਰੁੱਗ ਲਾਉਣ ਨੂੰ ਥਾਂ ਹੀ ਨਹੀਂ ਹੈਗਾ।
ਪਾਗਲ ਨਾ ਹੋਵੇ।
ਓਏ ਥ੍ਰੈਸ਼ਰ ਨਹੀਂ, ਪੰਜਾਬੀ ਦਾ ਕਵੀ।
ਅੱਛਾ, ਪੰਜਾਬੀ ਦਾ ਕਵੀ।
ਓਏ ਕਵੀ ਨਹੀਂ, ਕਵੀ ਕਵੀ ਲੇਖਾਕਾਰ।
ਅੱਛਾ ਅੱਛਾ, ਲੇਖਾਕਾਰ।
ਹਾਂ, ਜਿਹੋ ਜਿਹਾ ਇਲਮ ਸੁਣਾਉਂਗੇ
ਫਿਰ ਉਹੇ ਦਾ ਇਨਾਮ ਪਾਉਂਗੇ।
ਹਾਂ
ਲੈ ਭਾਈ ਕਨਾਲ ਵਾਲੇ ਨਕਲੀਓ, ਇੱਕ ਚੰਡੀਗੜ੍ਹ ਤੋਂ ਕੀ ਆਇਆ ਜੀ?
ਯਾਰ ਲੇਖਾਕਾਰ
ਲੇਖਾ ਦੇਣ ਆਇਆ ਜੀ ਆਪਣਾ।
ਲਾ ਤੂੰ ਐ ਕਹਿ ਯਾਰ, ਚੰਡੀਗੜ੍ਹ ਤੋਂ ਇੱਕ ਅਫਸਰ ਆਇਆ।
ਹਾਂ ਭਾਈ, ਚੰਡੀਗੜ੍ਹ ਤੋਂ ਇੱਕ ਅਫਸਰ ਆਇਆ, ਉਹ ਤੁਹਾਡਾ ਇੰਟਰਵਿਊ ਲੈਣ ਆਇਆ ਵੀ ਤੁਸੀਂ ਪੜ੍ਹੇ ਵੀ ਹੋ ਕਿ ਅਨਪੜ੍ਹ ਹੋ।
ਹਾਂ ਹਾਂਜੀ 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 ਹਾਂਜੀ।
ਹਾਂ ਜੀ, ਲਓ ਜੀ।
ਹਾਂਜੀ ਬਾਬੂ ਜੀ, ਨਮਸਤੇ।
ਨਮਸਤੇ ਜੀ, ਨਮਸਤੇ। ਲੜਕੀ ਪੜ੍ਹੀ ਲਿਖੀ ਹੈ ਤੂੰ?
ਜੀ ਬਾਬੂ ਜੀ।
ਬਹੁਤ ਅੱਛੇ, ਬਹੁਤ ਅੱਛੇ ਵੀ।
ਬਾਬੂ ਜੀ, ਲੜਕੀ ਆ ਜੀ।
ਹਾਂ, ਮੈਨੂੰ ਪਤਾ, ਤੁਸੀਂ ਬੈਠੋ ਬੈਠੋ ਬੈਠੋ। ਹਾਂ ਵੀ ਲੜਕੀ, ਬੜੀ ਖੁਸ਼ੀ ਦੀ ਗੱਲ ਆ।
ਜੀ।
ਲੜਕੀ ਆ ਜੀ ਇਹ।
ਮੈਨੂੰ ਪਤਾ ਭਾਈ ਸਾਹਿਬ ਲੜਕੇ, ਤੁਸੀਂ ਬੈਠੋ। ਗੱਲ ਇਹ ਆ, ਦੇਖੋ
ਲੜਕੀ ਆ ਜੀ।
ਮੈਂ ਇੰਨਾ ਮੈਨੂੰ ਦੀਨਾ ਨਹੀਂ।
ਨਹੀਂ, ਮਾਇਆ ਭੁੱਲ ਨਾ ਜਾਇਓ।
ਓਏ ਨਹੀਂ ਨਹੀਂ ਯਾਰ, ਮੇਰੀ ਗੱਲ ਸੁਣ, ਤੁਸੀਂ ਬੈਠੋ, ਜਦ ਤੁਹਾਡੀ ਜ਼ਰੂਰਤ ਹੋਊ ਤੁਹਾਨੂੰ ਬੁਲਾਵਾਂਗੇ ਅਸੀਂ।
ਅੱਛਾ ਅੱਛਾ, ਮੇਰੀ ਲੋੜ ਪੈਣ ਤੇ ਮੈਨੂੰ ਬੁਲਾਇਆ ਜਾਊਗਾ।
ਜੀ ਹਾਂ, ਤੁਸੀਂ ਇੱਥੇ ਬੈਠੋ ਨੇ।
ਤੇ ਮੈਂ ਬੈਠਾ ਜੀ ਇੱਥੇ। ਠੀਕ ਆ ਜੀ।
ਹਾਂ ਵੀ ਲੜਕੀ।
ਜੀ ਬਾਬੂ ਜੀ।
ਉਹ ਭੁੱਲ ਨਾ ਜਾਇਓ ਜੀ, ਉਰੀ ਬੈਠਾ ਮੈਂ।
ਓਏ ਬਹਿ ਜਾ ਯਾਰ, ਮੈਂ ਨਹੀਂ ਬੋਲਦਾ, ਗੱਲ ਤਾਂ ਕਰ ਲੈਣ ਦੇ ਕੋਈ।
ਹਾਂ ਜੀ, ਦੱਸੋ।
ਲੜਕੀ, ਜੇ ਤੂੰ ਪੜ੍ਹੀ ਲਿਖੀ ਆ, ਪਹਿਲੇ ਨੰਬਰ ਤੇ ਮੈਨੂੰ ਇਹ ਦੱਸ।
ਬੁਲਾ ਲਓ ਜੀ ਫਿਰ।
ਕਿੱਡਾ ਕਾਹਲਾ ਹੋਇਆ, ਬੁਲਾ ਲਓ ਜੀ। ਭਾਈ ਸਾਹਿਬ ਮੇਰੀ ਗੱਲ ਸੁਣੋ ਰਿਓ, ਹਲੇ ਚੱਲ ਰਿਹਾ ਲੜਕੀਆਂ ਦਾ ਨੰਬਰ।
ਅੱਛਾ, ਹਜੇ ਲੜਕੀਆਂ ਦਾ ਨੰਬਰ ਚੱਲਦਾ।
ਜਦ ਲੜਕਿਆਂ ਦਾ ਨੰਬਰ ਚੱਲੂਗਾ ਫਿਰ ਤੁਹਾਨੂੰ ਬੁਲਾਵਾਂਗੇ ਅਸੀਂ।
ਨਾ, ਸਾਡਾ ਦੋਨਾਂ ਦਾ ਇਕੱਠਾ ਹੀ ਲਾ ਦਿਓ।
ਐ ਨਹੀਂ ਲੱਗਦਾ ਇਕੱਠਾ।
ਅੱਛਾ ਜੀ।
ਹਟ। ਹਾਂ ਵੀ ਲੜਕੀ।
ਜੀ ਬਾਬੂ ਜੀ।
ਜੇ ਤੂੰ ਪੜ੍ਹੀ ਲਿਖੀ ਹੈ ਨਾ, ਪਹਿਲੇ ਨੰਬਰ ਤੇ ਮੈਨੂੰ ਐ ਦੱਸ, ਆਪਣੀ ਸਟੇਟ ਪੰਜਾਬ ਕਿਉਂ ਕਿਹਾ ਜਾਂਦਾ?
ਇਹਨੂੰ ਪੰਜਾਬ ਤਾਂ ਕਿਹਾ ਗਿਆ ਜੀ, ਇਹ ਪੰਜਾਂ ਦਰਿਆਵਾਂ ਦਾ ਵਿਚਕਾਰਲਾ ਹਿੱਸਾ, ਜਿਹੜੀ ਪੰਜਾਂ ਦਰਿਆਵਾਂ ਦੀ ਇਹਨੂੰ ਧਰਤੀ ਕਿਹਾ ਗਿਆ। ਆਬ ਫਾਰਸੀ ਦੇ ਵਿੱਚ ਪਾਣੀ ਨੂੰ ਕਹਿੰਦੇ ਆ।
ਹਾਂ, ਸਹੀ ਆ ਵੀ ਸਹੀ।
ਹਾਂਜੀ।
ਜਿੱਥੇ ਦੋ ਦਰਿਆ ਵਗਦੇ ਆ, ਜਿੱਥੇ ਤਿੰਨ ਦਰਿਆ ਵਗਦੇ ਆ,
ਉਹਨੂੰ ਦੁਆਬਾ ਕਹਿੰਦੇ ਆ। ਉਹਨੂੰ ਤਿਹਾੜਾ ਕਹਿੰਦੇ ਆ।
ਜਿੱਥੋਂ ਦੀ ਨਹਿਰ ਜਾਂਦੀ ਆ, ਨਾਲੇ ਕਹਿੰਦੇ ਖੀਵਾ ਕਹਿੰਦੇ ਆ।
ਉਹ ਨਦੀਆਂ ਨਾਲੇ ਵਿੱਚ ਹੀ ਆ ਗਏ ਦਰਿਆਵਾਂ ਦੇ।
ਅੱਛਾ ਅੱਛਾ।
ਹਾਂ ਜੀ ਬਾਬੂ ਜੀ।
ਲੜਕੀ, ਕਿਹੜੇ ਕਿਹੜੇ ਇਲਮ ਪਾਸ ਕੀਤੇ ਆ ਵੀ ਤੂੰ?
ਮੈਂ 4 ਇਲਮ ਪਾਸ ਕੀਤੇ ਆ ਜੀ।
ਕਿਹੜੇ ਕਿਹੜੇ?
ਪਹਿਲਾ ਨੰਬਰ ਮੈਂ ਅੰਗਰੇਜ਼ੀ ਪੜ੍ਹ ਗਈ, ਦੂਜਾ ਨੰਬਰ ਹਿੰਦੀ ਪੜ੍ਹ ਗਈ, ਤੀਜਾ ਨੰਬਰ ਮੈਂ ਉਰਦੂ ਪੜ੍ਹ ਗਈ, ਚੌਥਾ ਨੰਬਰ ਸਾਡਾ ਦੇਸ਼ ਪੰਜਾਬ ਹੈ, ਮੈਂ ਪੰਜਾਬੀ ਪੜ੍ਹ ਗਈ।
ਹਾਂ ਜੀ। ਹਾਂ। ਹਾਂ ਵੀ।
ਰਾਤ 11 ਕੁ ਵਜੇ ਉਹ ਨਿੰਮ ਤੇ ਚੜ ਗਈ।
ਹਾਂ। ਤੇ ਲੱਗਿਆ ਚਾਦਰਾ
ਅੱਖਾਂ ਵਿੱਚ ਜ਼ਹਿਰ ਕਰੜ ਕੇ
ਕਾਸੀ ਤੇ ਦੁੱਧ ਖਾਈ।
ਸੁੱਚੇ ਨੇ ਤੜਕੇ ਤੜਕੇ।
ਤੇ ਲੱਗਿਆ ਚਾਦਰਾ
ਅੱਖਾਂ ਵਿੱਚ ਜ਼ਹਿਰ ਕਰੜ ਕੇ
ਕਾਸੀ ਤੇ ਦੁੱਧ ਖਾਈ।
ਸੁੱਚੇ ਨੇ ਤੜਕੇ ਤੜਕੇ ਵੇਖੀ ਕਿਤੇ ਸੁੱਚੇ ਆਏ, ਵੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚੇ ਆਏ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਵੇਖੀ ਕਿਤੇ ਸੁੱਚਿਆ ਵੇ, ਵੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰਦੀ ਨਾ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਕੁੱਕਰ ਨੂੰ ਢਾਲਿਆ ਜਾ ਕੇ,
ਕਾਸੀ ਉੱਚਾ ਚੜ ਕੇ,
ਲੰਮਾ ਸੀ ਪਾਲਿਆ ਜਾ ਕੇ,
ਲੱਗਿਆ ਘੋੜਾ
ਕੁੱਕਰ ਨੂੰ ਢਾਲਿਆ ਜਾ ਕੇ,
ਕਾਸੀ ਉੱਚਾ
ਮੂੰਹ ਅਸੀਂ ਪਾ ਲਿਆ ਜਾ ਕੇ ਸੁਣੋ ਦਾ ਪੀੜੀਆਂ ਸੀ ਫੂਕਦਾ। ਵੇਖੀ ਕਿਤੇ ਸੁੱਚੇ ਓਏ, ਵੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰ ਦੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚੇ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਮਾਰ ਦੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚੇ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਆਪ ਸਬੂਤ ਦੇ ਰਿਹਾ ਸੀ। ਸਮਾਗਮਾਂ ਮੌਕੇ ਜਿੱਥੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ, ਉੱਥੇ ਗੰਨੇ ਦੇ ਜੂਸ ਦਾ ਫ੍ਰੀ ਲੰਗਰ ਵੀ ਲਗਾਇਆ ਗਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਪੀਰ ਪੂਰਨ ਨਾਥ ਜੀ ਅਤੇ ਸਮੁੱਚੇ ਸੇਵਾਦਾਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਆਈਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ ਵੀ ਕੀਤਾ। ਟਿੱਲਾ ਬਾਬਾ ਗੋਰਖਨਾਥ ਜੀ, ਡੇਰਾ ਬਾਬਾ ਅਮਰਨਾਥ ਜੀ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਉੱਚੇ ਮਹਿਲਾਂ ਵਾਲੀ ਸੁੰਦਰਾ ਵਿਕਸਾ ਪਾ ਦੇ ਫਕੀਰਾਂ ਨੂੰ। ਉੱਚੇ ਮਹਿਲਾਂ ਵਾਲੀ ਸੁੰਦਰਾ ਵਿਕਸਾ ਪਾ ਦੇ ਫਕੀਰਾਂ ਨੂੰ। ਓ ਜੋਗੀ ਵੇਖਿਆ ਰੂਪ ਕਮਾਲ ਵੇ ਤੂੰ ਗੁਦੜੀ ਦੇ ਵਿੱਚ ਲਾਲ। ਓ ਜੋਗੀ ਵੇਖਿਆ ਰੂਪ ਕਮਾਲ ਵੇ ਤੂੰ ਗੁਦੜੀ ਦੇ ਵਿੱਚ ਲਾਲ। ਓ ਉਮਰ ਬਿਤਾਲੇ ਮੇਰੇ ਨਾਲ ਵੇ ਮੇਰੇ ਹਾਣ ਦੇ ਜੋਗੀਆ। ਓ ਉੱਚੇ ਮਹਿਲਾਂ ਵਾਲੀ ਸੁੰਦਰਾ ਵਿਕਸਾ ਪਾ ਦੇ ਫਕੀਰਾਂ ਨੂੰ। ਹੁਸਨ ਆਖਦਾ ਮੈਂ ਵੱਡੜਾ, ਮੇਰਾ ਦੁਨੀਆ ਦਰਸ਼ਨ ਕਰਦੀ, ਮੇਰਾ ਦੁਨੀਆ ਦਰਸ਼ਨ ਕਰਦੀ। ਅਕਲ ਆਖਦੀ ਮੈਂ ਵੱਡੜੀ, ਮੈਂ ਵਿੱਚ ਕਚਹਿਰੀ ਲੜਦੀ ਓਏ। ਨਾਰਾ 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 ਨਾ ਨਾ ਨਾਰਾ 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 ਨਾ ਓ।
ਵੇ ਅਸੀਂ ਗੋਰਖਨਾਥ ਦੇ ਚੇਲੇ, ਛੱਡ ਕੇ ਦੁਨੀਆ ਦੇ ਝਮੇਲੇ। ਵੇ ਅਸੀਂ ਗੋਰਖਨਾਥ ਦੇ ਚੇਲੇ, ਛੱਡ ਕੇ ਦੁਨੀਆ ਦੇ ਝਮੇਲੇ। ਜ਼ਿੰਦੜੀ ਚਾਰ ਦਿਨਾਂ ਦੇ ਮੇਲੇ, ਮੇਰੇ ਹਾਣ ਦੀ ਰਾਣੀਏ, ਉਹ ਉੱਚੇ ਮਹਿਲਾਂ ਵਾਲੀਏ, ਸੁੰਦਰਾ ਵਿਕਸਾ ਪਾ ਦੇ ਫਕੀਰਾਂ ਨੂੰ।
ਬੋਲੋ ਬਾਬਾ ਅਮਰਨਾਥ ਜੀ ਮਹਾਰਾਜ ਕੀ ਜੈ। ਦਾਦਾ ਗੁਰੂ ਮਹੰਤ ਬਾਬਾ ਸ਼ੰਕਰਨਾਥ ਜੀ ਮਹਾਰਾਜ ਕੀ ਜੈ। ਪੀਰ ਬਾਬਾ ਬੂਟਾ ਨਾਥ ਜੀ ਮਹਾਰਾਜ ਕੀ ਜੈ। ਬਾਬਾ ਮਹਿੰਦਰਨਾਥ ਜੀ ਮਹਾਰਾਜ ਕੀ ਜੈ। ਪੀਰ ਪੂਰਨਨਾਥ ਜੀ ਮਹਾਰਾਜ ਕੀ ਜੈ। ਭਾਈ, ਪਹਿਲਾਂ ਤਾਂ ਸਾਰੀ ਸੰਗਤ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਇੱਥੇ ਟੱਲੇ ਤੇ ਹੀਰੋ ਝਾੜੋਂ ਨਾਥਾਂ ਦੇ ਟਿੱਲੇ ਤੇ 3 ਦਿਨ ਦਾ ਸਮਾਗਮ ਹੁੰਦਾ ਤੇ ਪਹਿਲੇ ਦਿਨ ਭਾਈ ਸ਼ਿਵਰਾਤਰੀ ਮਨਾਈ ਜਾਂਦੀ ਹੈ, ਨਾਲੇ ਨਕਲ ਲੱਗਦੀ ਹੈ। ਦੂਜੇ ਦਿਨ ਹਵਨ ਪੈਂਦਾ ਤੇ ਤੀਜੇ ਦਿਨ ਬੜੀ ਧੂਮ ਧਾਮ ਨਾਲ ਬਾਬਿਆਂ ਦੀ ਸ਼ੁਰੂ ਤੋਂ ਚਲਾਈ ਹੋਈ ਰੀਤ ਕੁਸ਼ਤੀਆਂ ਹੁੰਦੀਆਂ ਨੇ। ਇਸ ਨਾਲ ਬਹੁਤ ਦੂਰ ਨੇੜਿਓਂ ਸੰਗਤ ਆਉਂਦੀ ਹੈ ਤੇ ਤਿੰਨੇ ਦਿਨ ਲੰਗਰ ਦਾ ਪੂਰਾ ਲੰਗਰ ਚੱਲਦਾ, ਭੰਡਾਰਾ ਚੱਲਦਾ ਤੇ ਬਹੁਤ ਬਾਬਿਆਂ ਦੀ ਕਿਰਪਾ ਹੈ।
ਬਾਬਾ ਸ਼ੰਕਰ ਨਾਥ ਜੀ ਨੇ ਜੋ ਇੱਥੇ ਬੂਟਾ ਲਾਇਆ ਸਾਧੂ ਮਹਾਤਮਾ ਦਾ, ਬਾਬਾ ਅਮਰਨਾਥ ਜੀ ਨੂੰ ਚੇਲਾ ਬਣਾ ਕੇ, ਤਾਂ ਮਤਲਬ ਸਾਧੂਆਂ ਕੋਨੇ ਕੋਨੇ 'ਚੋਂ ਸਾਧੂ ਮਹਾਤਮਾ ਜਮਾਤਾਂ ਇੱਥੇ ਆਈਆਂ ਨੇ। ਜਿਹੜੀਆਂ ਸੰਗਤਾਂ ਨੇ ਨੇੜੇ ਨੇੜੇ ਵਾਲੇ ਪਿੰਡ, ਉਹਨਾਂ ਨੇ ਦਰਸ਼ਨ ਕਰੇ ਨੇ ਚੰਗੇ ਤੋਂ ਚੰਗੂ ਸਾਧੂਆਂ ਦੇ। ਸਾਧੂ ਉਹ ਨੇ ਜਿਹੜੇ ਭਗਵਾਨ ਨਾਲ ਮਿਲੇ ਹੋਏ ਨੇ। ਸਾਡੇ ਹਲਕੇ ਨੂੰ ਬਾਬਾ ਸ਼ੰਕਰਨਾਥ ਜੀ ਨੇ, ਬਾਬਾ ਅਮਰਨਾਥ ਜੀ ਨੇ ਐਡੇ ਵੱਡੇ ਭਾਗ ਲਾਏ ਨੇ, ਜਿਹੜੇ ਸਾਨੂੰ ਸਾਧੂਆਂ ਦੇ ਦਰਸ਼ਨ ਕਰਨ ਨੂੰ ਬਾਬਾ ਸ਼ੰਕਰਨਾਥ ਜੀ ਨੇ ਇਹ ਵੀ ਵਚਨ ਕਰੇ, ਤਿੰਨ ਨਗਰਾਂ ਨੂੰ ਸਾਨੂੰ ਪਹਿਲੇ ਨੰਬਰ ਤੇ ਝਾੜੋਂ, ਹੀਰੋਂ, ਬੀਰ ਕਲਾਂ, ਉਹ ਤਿੰਨੇ ਨਗਰਾਂ 'ਚ ਹੀ ਸਾਧੂ ਅੱਜ ਜਾਂਦੇ ਨੇ। ਨਹੀਂ ਹੋਰ ਜੇ ਕੋਈ ਲਿਖਾਉਂਦਾ ਤਾਂ ਉਹਨਾਂ ਨੂੰ ਆਪ ਛੱਡ ਕੇ ਜਾਣਾ ਪੈਂਦਾ। ਤਿੰਨ ਨਗਰਾਂ ਨੂੰ ਮੂਹਰੇ ਰੱਖਿਆ ਬਾਬਾ ਜੀ ਨੇ, ਕਿਉਂਕਿ ਬਾਬਾ ਜੀ ਨੇ ਇਹ ਕਿਹਾ ਵੀ ਅਸੀਂ ਕਿਤੋਂ ਮੰਗਣ ਨਹੀਂ ਜਾਂਦੇ, ਇੱਥੇ ਆ ਕੇ ਜੋ ਮਰਜ਼ੀ। ਬਾਬਾ ਜੀ ਨੇ ਉਹ ਬਚਨ ਅੱਜ ਆਪਦਾ ਪਕਾਇਆ ਜਿਹੜਾ ਅੱਜ ਚੱਲ ਰਿਹਾ। ਬਾਬਾ ਜੀ ਦੇ ਬਚਨ ਹੀ ਚੱਲ ਰਹੇ ਨੇ। ਐਡਾ ਉੱਚ ਕੋਟੀ ਦਾ ਸਾਧੂ ਬਣਨਾ ਬੜਾ ਔਖਾ ਹੈ। ਅੱਜ ਲੋਕ ਯਾਦ ਕਰਦੇ ਨੇ ਬਾਬਾ ਅਨਪੜ੍ਹ ਤੀ ਬਾਬਾ ਅਮਰਨਾਥ ਜੀ, ਅਨਪੜ੍ਹ ਤੇ, ਪਰ ਉਹ ਇਹ ਯਾਦ ਕਰਦੇ ਨੇ ਵੀ ਐਡੀ ਵੱਡੀ ਚੜ੍ਹਾਈ, ਐਡਾ ਵੱਡਾ ਗੁਣ, ਐਡੇ ਵੱਡੀ ਤਪੱਛਵੀ ਜਿਹੜੇ ਹੋਏ ਨੇ, ਸਾਧੂ ਹੋਣਾ ਬੜਾ ਔਖਾ ਹੈ। ਇਹ ਬਾਬਿਆਂ ਦਾ ਐਡਾ ਵੱਡਾ ਆਸ਼ੀਰਵਾਦ ਹੈ ਸਾਡੇ ਲਵੇ ਲਾਉਣੇ ਵਾਲੇ ਪਿੰਡਾਂ 'ਤੇ। ਜਿੱਡਾ ਵੀ ਆਪਾਂ ਕਹਿ ਦਈਏ ਜ਼ਬਾਨ ਛੋਟੀ ਹੈ, ਕਹਿਣੇ ਸ਼ਬਦ ਔਖੇ ਨੇ, ਕਿਉਂਕਿ ਸਾਧੂਆਂ ਦੀ ਜਿਹੜੀ ਤਪੱਸਿਆ ਹੈ, ਇਹਨਾਂ ਦੀ ਭਜਨ ਬੰਦਗੀ ਅੱਜ ਯੁੱਗ ਦੇ ਵਿੱਚ, ਅੱਜ ਵਾਲੇ 'ਚ ਬਹੁਤ ਔਖੀ ਹੈ। ਇਹ ਮਤਲਬ ਜਿੰਨੇ ਵੀ ਸਾਧੂ ਨੇ, ਬੜੀ ਇਹਨਾਂ 'ਤੇ ਕਿਰਪਾ ਹੈ ਭਗਵਾਨ ਦੀ, ਐਨ ਸੱਚੇ ਸੁੱਚੇ ਸਾਧੂ ਨੇ। ਮੈਂ ਇੰਨੀਆਂ ਕੁ ਬੇਨਤੀਆਂ ਕਰਕੇ ਖਿਮਾ ਦਾ ਜਾਚਕ ਹਾਂ। ਜੇ ਕੋਈ ਸ਼ਬਦ ਇੱਧਰ ਉੱਧਰ ਹੋ ਗਿਆ ਹੋਵੇ ਤਾਂ ਭੇਖ ਭਗਵਾਨ ਹੈ, ਬਖਸ਼ਣਯੋਗ ਹੈ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ। ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।